ਆਪਾਂ ਥਾਂ ਥਾਂ ਤੇ ਮੱਥਾ ਟੇਕਦੇ ਆ, ਬਾਬਿਆਂ ਦੇ ਕੋਲੋਂ ਜਾਂਦੇ ਆ, ਡੇਰੇ ਤੇ ਜਾਂਦੇ ਆ, ਤਾਂਤਰਿਕਾਂ ਕੋਲ ਜਾਂਦੇ ਆ, ਜਿਹੜੇ ਕਿਰਿਆਏਂ ਕਰਦੇ ਉੱਥੇ ਜਾਂਦੇ ਆ, ਹੈ ਨਾ? ਉੱਥੇ ਆਪਾਂ ਉਹਨਾਂ ਨੂੰ ਸੁਣਾਉਂਦੇ ਆ ਜੀ ਸਾਡਾ ਬੱਚਾ ਡਿਪਰੈਸ਼ਨ 'ਚ ਆ ਗਿਆ, ਅੱਜ ਸਾਡੇ ਬੱਚੇ ਨੇ ਸੁਸਾਈਡ ਕਰ ਲਿਆ, ਅੱਜ ਸਾਡੀ ਨੂੰਹ ਜਿਹੜੀ ਹੈ ਉਹ ਸਾਨੂੰ ਛੱਡ ਕੇ ਚੱਲੀ ਹੈ। ਘਰ ਘਰ ਦੇ ਝਗੜੇ ਨੇ। ਲੇਕਿਨ ਇਹ ਦਰ ਤੇ ਆ ਕੇ ਦੇਖੋ, ਸਭ ਤੋਂ ਸੱਚਾ ਸੁੱਚਾ ਦਰਬਾਰ, ਇੱਥੇ ਹੀ ਸਾਰਾ ਕੁਝ ਮਿਲਦਾ ਹੈ। ਇੱਥੇ ਆ ਕੇ ਨਾ ਮੈਂ ਕਈ ਵਾਰੀ ਵੇਖਦੀ ਆ, ਅਰਦਾਸ ਕਰਦੇ ਆ ਕਈ ਵਾਰੀ ਗ੍ਰੰਥੀ ਸਿੰਘ ਜੀ, ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਆ ਸਾਰੀ ਸੰਗਤ ਨੂੰ, ਇਸ ਦਰ ਤੇ ਜਦੋਂ ਵੀ ਆਣਾ ਹੈ ਨਾ, ਤੇ ਕਦੀ ਪੁੱਤਰ ਦੀ ਦਾਤ ਨਹੀਂ ਮੰਗਣੀ, ਮਕਾਨ ਧਨ ਦੌਲਤ ਨਹੀਂ ਮੰਗਣਾ, ਇੱਥੇ ਆ ਕੇ ਸਿਮਰਨ ਨਾਮ ਜਪ ਦੀ ਦਾਤ ਮੰਗੋ। ਸਿਮਰਨ ਨਾਮ ਦੀ ਜੇ ਦਾਤ ਮੰਗਦੇ ਹੋ ਨਾ, ਤੇ ਗੁਰੂ ਤੇਗ ਬਹਾਦਰ ਸਾਹਿਬ ਜੀ, ਦਸ ਗੁਰੂ ਸਾਹਿਬਾਨ, ਸਾਡੇ ਗੁਰੂ ਗ੍ਰੰਥ ਸਾਹਿਬ ਜੀ ਖੁਦ ਹੀ ਤੁਹਾਨੂੰ ਸਾਰਾ ਕੁਝ ਦੇ ਦੇਣਗੇ। ਕਈ ਵਾਰੀ ਦੇਖਿਆ ਨਾ, ਬੱਚਾ ਸਾਡੇ ਕੋਲ ਆਉਂਦਾ ਹੈ, "ਮੰਮਾ, ਦਸ ਰੁਪਏ ਦੇ ਦਿਓ।" ਆਪਾਂ ਦਸ ਹੀ ਦੇਵਾਂਗੇ ਉਹਨੂੰ। ਜੇ ਉਹ ਪਿਆਰ ਨਾਲ ਆ ਕੇ ਕਹੂਗਾ ਨਾ, ਮੈਨੂੰ ਚੀਜ਼ੀ ਖਾਣੀ ਹੈ ਤੇ ਮੈਨੂੰ ਪੈਸੇ ਦੇ ਦਿਓ, ਆਪਾਂ ਉਹਨੂੰ ਵੀਹ ਫੜਾਵਾਂਗੇ, ਲੈ ਮੇਰੇ ਪੁੱਤ ਨੇ ਕਾਫੀ ਚਿਰ ਦਿਨ ਤੋਂ ਮੰਗੇ ਨਹੀਂ ਹੈਗੇ ਪੈਸੇ। ਇਹ ਪਰਮਾਤਮਾ ਦਾ ਸੁਭਾਅ ਹੈ। ਅਸੀਂ ਉਹਨਾਂ ਦੇ ਬੱਚੇ ਆ। ਆਪਾਂ ਜੇ ਨਹੀਂ ਮੰਗਾਂਗੇ ਨਾ, ਤੇ ਗੁਰੂ ਸਾਹਿਬ ਨੇ ਤੁਹਾਨੂੰ ਡਬਲ ਦੇਣਾ ਹੈ। ਜੇ ਤੁਸੀਂ ਪੁੱਤਰ ਦੀ ਦਾਤ ਮੰਗੋਗੇ, ਉਹਨੇ ਪੁੱਤਰ ਹੀ ਦੇਣਾ ਹੈ। ਲੇਕਿਨ ਸੰਗਤ ਜੀ, ਧਿਆਨ ਰੱਖੋ, ਜੇ ਸੁੱਖ ਮੰਗੋਗੇ ਤੇ ਦੁੱਖ ਨਾਲ ਆਣੇ। ਫਿਰ ਗੁਰੂ ਨੂੰ ਤੁਸੀਂ ਇਹ ਕਹਿ ਨਹੀਂ ਸਕਦੇ, ਗੁਰੂ ਸਾਹਿਬ, ਤੁਸੀਂ ਮੈਨੂੰ ਦੁੱਖ ਦਿੱਤੇ ਹੋ। ਸੁੱਖ ਦੇ ਨਾਲ ਦੁੱਖ ਆਉਣਗੇ। ਜੇ ਦਿਨ ਹੁੰਦਾ ਹੈ ਤੇ ਰਾਤ ਵੀ ਹੋਊਗੀ, ਤੇ ਸੁੱਖ ਆਉਣਗੇ ਤੇ ਦੁੱਖ ਵੀ ਨਾਲ। ਤੇ ਇਸ ਦਰ ਤੇ ਜਦੋਂ ਮੰਗਣਾ ਹੈ, ਸਿਮਰਨ ਦੀ ਦਾਤ ਮੰਗੋ, ਪ੍ਰਚਾਰ ਦੀ ਦਾਤ ਮੰਗੋ, ਨਾਮ ਦੀ ਦਾਤ ਮੰਗੋ, ਆਪਣੇ ਬੱਚਿਆਂ ਨੂੰ ਸਿੱਖੀ ਸਿਧਾਂਤ ਦੇ ਨਾਲ ਜੋੜੋ, ਗੁਰੂਆਂ ਦੇ ਬਾਰੇ ਦੱਸੋ, ਤਾਂ ਕਿ ਤੁਹਾਡੇ ਬੱਚੇ ਅੱਗੇ ਜਾ ਕੇ ਸ਼ੂਰਵੀਰ ਬਣਨ। ਜੇ ਤੁਸੀਂ ਆਪਣੇ ਬੱਚਿਆਂ ਨੂੰ ਗੁਰੂ ਗੋਬਿੰਦ ਸਿੰਘ ਜੀ ਬਾਰੇ ਦੱਸਦੇ ਹੋ, ਜੇ ਛੋਟੇ ਸਾਹਿਬਜ਼ਾਦੇ ਬਾਰੇ ਦੱਸਦੇ ਹੋ, ਤੇ ਕੀ ਉਹ ਮੈਂਟਲੀ ਡਿਸਟਰਬ ਹੋਣਗੇ? ਉਹ ਕਦੇ ਵੀ ਮੈਂਟਲੀ ਡਿਸਟਰਬ ਨਹੀਂ ਹੋ ਸਕਦੇ। ਜਿਹੜੇ ਜਾਂਦੇ ਆ, ਤਾਂਤਰਿਕਾਂ ਕੋਲ ਜਾਂਦੇ ਆ, ਜਿਹੜੇ ਕਿਰਿਆਏਂ ਕਰਦੇ ਉੱਥੇ ਜਾਂਦੇ ਆ, ਹੈ ਨਾ? ਉੱਥੇ ਆਪਾਂ ਉਹਨਾਂ ਨੂੰ ਸੁਣਾਉਂਦੇ ਆ ਜੀ ਸਾਡਾ ਬੱਚਾ ਡਿਪਰੈਸ਼ਨ 'ਚ ਆ ਗਿਆ, ਅੱਜ ਸਾਡੇ ਬੱਚੇ ਨੇ ਸੁਸਾਈਡ ਕਰ ਲਿਆ, ਅੱਜ ਸਾਡੀ ਨੂੰਹ ਜਿਹੜੀ ਹੈ ਉਹ ਸਾਨੂੰ ਛੱਡ ਕੇ ਚੱਲੀ ਹੈ। ਘਰ ਘਰ ਦੇ ਝਗੜੇ ਨੇ। ਲੇਕਿਨ ਇਹ ਦਰ ਤੇ ਆ ਕੇ ਦੇਖੋ, ਸਭ ਤੋਂ ਸੱਚਾ ਸੁੱਚਾ ਦਰਬਾਰ, ਇੱਥੇ ਹੀ ਸਾਰਾ ਕੁਝ ਮਿਲਦਾ ਹੈ। ਇੱਥੇ ਆ ਕੇ ਨਾ ਮੈਂ ਕਈ ਵਾਰੀ ਵੇਖਦੀ ਆ, ਅਰਦਾਸ ਕਰਦੇ ਆ ਕਈ ਵਾਰੀ ਗ੍ਰੰਥੀ ਸਿੰਘ ਜੀ, ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਆ ਸਾਰੀ ਸੰਗਤ ਨੂੰ, ਇਸ ਦਰ ਤੇ ਜਦੋਂ ਵੀ ਆਣਾ ਹੈ ਨਾ, ਤੇ ਕਦੀ ਪੁੱਤਰ ਦੀ ਦਾਤ ਨਹੀਂ ਮੰਗਣੀ, ਮਕਾਨ ਧਨ ਦੌਲਤ ਨਹੀਂ ਮੰਗਣਾ, ਇੱਥੇ ਆ ਕੇ ਸਿਮਰਨ ਨਾਮ ਜਪ ਦੀ ਦਾਤ ਮੰਗੋ।
ਸਿਮਰਨ ਨਾਮ ਦੀ ਜੇ ਦਾਤ ਮੰਗਦੇ ਹੋ ਨਾ, ਤੇ ਗੁਰੂ ਤੇਗ ਬਹਾਦਰ ਸਾਹਿਬ ਜੀ, ਦਸ ਗੁਰੂ ਸਾਹਿਬਾਨ, ਸਾਡੇ ਗੁਰੂ ਗ੍ਰੰਥ ਸਾਹਿਬ ਜੀ ਖੁਦ ਹੀ ਤੁਹਾਨੂੰ ਸਾਰਾ ਕੁਝ ਦੇ ਦੇਣਗੇ। ਕਈ ਵਾਰੀ ਦੇਖਿਆ ਨਾ, ਬੱਚਾ ਸਾਡੇ ਕੋਲ ਆਉਂਦਾ ਹੈ, "ਮੰਮਾ, ਦਸ ਰੁਪਏ ਦੇ ਦਿਓ।" ਆਪਾਂ ਦਸ ਹੀ ਦੇਵਾਂਗੇ ਉਹਨੂੰ। ਜੇ ਉਹ ਪਿਆਰ ਨਾਲ ਆ ਕੇ ਕਹੂਗਾ ਨਾ, ਮੈਨੂੰ ਚੀਜ਼ੀ ਖਾਣੀ ਹੈ ਤੇ ਮੈਨੂੰ ਪੈਸੇ ਦੇ ਦਿਓ, ਆਪਾਂ ਉਹਨੂੰ ਵੀਹ ਫੜਾਵਾਂਗੇ। ਲੈ, ਮੇਰੇ ਪੁੱਤ ਨੇ ਕਾਫੀ ਚਿਰ ਦਿਨ ਤੋਂ ਮੰਗੇ ਨਹੀਂ ਹੈਗੇ ਪੈਸੇ। ਇਹ ਪਰਮਾਤਮਾ ਦਾ ਸੁਭਾਅ ਹੈ। ਅਸੀਂ ਉਹਨਾਂ ਦੇ ਬੱਚੇ ਆ। ਆਪਾਂ ਜੇ ਨਹੀਂ ਮੰਗਾਂਗੇ ਨਾ, ਤੇ ਗੁਰੂ ਸਾਹਿਬ ਨੇ ਤੁਹਾਨੂੰ ਡਬਲ ਦੇਣਾ ਹੈ। ਜੇ ਤੁਸੀਂ ਪੁੱਤਰ ਦੀ ਦਾਤ ਮੰਗੋਗੇ, ਉਹਨੇ ਪੁੱਤਰ ਹੀ ਦੇਣਾ ਹੈ। ਲੇਕਿਨ ਸੰਗਤ ਜੀ, ਧਿਆਨ ਰੱਖੋ, ਜੇ ਸੁੱਖ ਮੰਗੋਗੇ ਤੇ ਦੁੱਖ ਨਾਲ ਆਣੇ। ਫਿਰ ਗੁਰੂ ਨੂੰ ਤੁਸੀਂ ਇਹ ਕਹਿ ਨਹੀਂ ਸਕਦੇ, ਗੁਰੂ ਸਾਹਿਬ, ਤੁਸੀਂ ਮੈਨੂੰ ਦੁੱਖ ਦਿੱਤੇ ਹੋ। ਸੁੱਖ ਦੇ ਨਾਲ ਦੁੱਖ ਆਉਣਗੇ। ਜੇ ਦਿਨ ਹੁੰਦਾ ਹੈ ਤੇ ਰਾਤ ਵੀ ਹੋਊਗੀ, ਤੇ ਸੁੱਖ ਆਉਣਗੇ ਤੇ ਦੁੱਖ ਵੀ ਨਾਲ। ਤੇ ਇਸ ਦਰ ਤੇ ਜਦੋਂ ਮੰਗਣਾ ਹੈ, ਸਿਮਰਨ ਦੀ ਦਾਤ ਮੰਗੋ, ਪ੍ਰਚਾਰ ਦੀ ਦਾਤ ਮੰਗੋ, ਨਾਮ ਦੀ ਦਾਤ ਮੰਗੋ, ਆਪਣੇ ਬੱਚਿਆਂ ਨੂੰ ਸਿੱਖੀ ਸਿਧਾਂਤ ਦੇ ਨਾਲ ਜੋੜੋ, ਗੁਰੂਆਂ ਦੇ ਬਾਰੇ ਦੱਸੋ, ਤਾਂ ਕਿ ਤੁਹਾਡੇ ਬੱਚੇ ਅੱਗੇ ਜਾ ਕੇ ਸ਼ੂਰਵੀਰ ਬਣਨ। ਜੇ ਤੁਸੀਂ ਆਪਣੇ ਬੱਚਿਆਂ ਨੂੰ ਗੁਰੂ ਗੋਬਿੰਦ ਸਿੰਘ ਜੀ ਬਾਰੇ ਦੱਸਦੇ ਹੋ, ਜੇ ਛੋਟੇ ਸਾਹਿਬਜ਼ਾਦੇ ਬਾਰੇ ਦੱਸਦੇ ਹੋ, ਤੇ ਕੀ ਉਹ ਮੈਂਟਲੀ ਡਿਸਟਰਬ ਹੋਣਗੇ? ਉਹ ਕਦੇ ਵੀ ਮੈਂਟਲੀ ਡਿਸਟਰਬ ਨਹੀਂ ਹੋ ਸਕਦੇ।